ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ, ਜਦੋਂ ਪਿੰਕੀ ਦੇ ਆਸ਼ਿਕ ਘਰ ਆ ਜਾਂਦੇ ਹਨ ਤੇ ਵਿੱਕੀ ਤੇ ਪ੍ਰੀਤੀ ਜਦੋਂ ਉਹਨਾਂ ਨੂੰ ਘੇਰ ਲੈਂਦੇ ਹਨ ਤੇ ਉਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਵੀਡੀਓ ਚੰਗੀ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਜਿਵੇਂ ਕਿ ਤੁਸੀਂ ਦੇਖਿਆ ਕਿ ਪਿੰਕੀ ਨੇ ਦੁੱਧ ਵਿੱਚ ਕੁਝ ਮਿਲਾ ਕੇ ਕਵਲ ਨੂੰ ਦੁੱਧ ਦਿੱਤਾ ਤੇ ਮੰਮੀ ਜੀ ਨੂੰ ਵੀ ਦੁੱਧ ਦਿੱਤਾ। ਕਵਲ ਨੇ ਦੁੱਧ ਪੀਣ ਤੋਂ ਮਨਾ ਕਰ ਦਿੱਤਾ, ਪਰ ਮੰਮੀ ਦੁੱਧ ਪੀ ਕੇ ਸੌਂ ਗਏ। ਪਿੰਕੀ ਦੀ ਇਹ ਚਾਲ ਸੀ ਕਿ ਉਹਨਾਂ ਦੇ ਘਰ ਵਿੱਚ ਆਉਣ ਬਾਰੇ ਕਿਸੇ ਨੂੰ ਪਤਾ ਨਾ ਲੱਗੇ, ਕਿਉਂਕਿ ਉਹ ਆਪਣੇ ਆਸ਼ਿਕ ਨਾਲ ਪਹਿਲਾਂ ਹੀ ਸਕੀਮ ਬਣਾ ਕੇ ਆਈ ਹੋਈ ਸੀ। ਜਿਵੇਂ ਹੀ ਪ੍ਰੀਤੀ ਨੂੰ ਪਿਆਸ ਲੱਗਦੀ ਹੈ ਤੇ ਉਹ ਬਾਹਰ ਜਾਂਦੀ ਹੈ ਤੇ ਰੌਲਾ ਪਾ ਦਿੰਦੀ ਹੈ ਚੋਰਾਂ ਨੂੰ ਦੇਖ ਕੇ। ਚੋਰ ਉਹਨਾਂ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਹਨ, ਪਰ ਅਚਾਨਕ ਹੀ ਵਿੱਕੀ ਆ ਕੇ ਉਹਨਾਂ ਨੂੰ ਫੜ ਲੈਂਦਾ ਹੈ ਤੇ ਉਹ ਉਹਨਾਂ ਦੇ ਮੂੰਹ ਤੋਂ ਕੱਪੜਾ ਉਤਾਰਦਾ ਹੈ ਤੇ ਇੰਨੇ ਨੂੰ ਵਿੱਕੀ ਦੇ ਡੈਡੀ ਵੀ ਆ ਜਾਂਦੇ ਹਨ ਤੇ ਉਸ ਤੋਂ ਬਾਅਦ ਉਹ ਉਹਨਾਂ ਦਾ ਕੁਟਾਪਾ ਚਾੜ੍ਹਦੇ ਹਨ ਤੇ ਇੰਨੇ ਨੂੰ ਕਵਲ ਵੀ ਰੌਲਾ ਸੁਣ ਕੇ ਆ ਜਾਂਦਾ ਹੈ। ਸੋ ਅੱਗੇ ਦੇਖਦੇ ਹਾਂ ਕਿ ਜਦੋਂ ਪਿੰਕੀ ਆਪਣੇ ਆਸ਼ਿਕ ਨੂੰ ਦੇਖਦੀ ਹੈ ਫੜੇ ਹੋਏ ਤਾਂ ਉਹ ਕੀ ਕਰਦੀ ਹੈ ਤਾਂ ਕਵਲ ਉਸ ਨਾਲ ਕਿਵੇਂ ਦਾ ਵਰਤਾਵ ਕਰਦਾ ਹੈ। ਸੋ ਚੈਨਲ 'ਚ ਬਣਨ ਲਈ ਧੰਨਵਾਦ।